ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਅਸੀਂ ਨਵਾਂ ਚੈਨਲ ਸ਼ੁਰੂ ਕਰਨ ਜਾ ਰਹੇ ਹਾਂ। ਇਹਦੇ ਵਿੱਚ ਅਸੀਂ ਮੋਟੀਵੇਟਿਡ ਵੀਡੀਓ ਵਿਦ ਫਨ ਨਾਲ ਪਾਇਆ ਕਰਾਂਗੇ। ਇਹ ਪਹਿਲੀ ਵੀਡੀਓ ਹੈ ਸਾਡੀ ਵਿਦ ਇੰਟਰੋ। ਇਹ 'ਚ ਅਸੀਂ ਆਪਣਾ ਇੰਟਰੋ ਦਿੱਤਾ ਹੈ। ਉਮੀਦ ਹੈ ਤੁਸੀਂ ਸਾਡੀ ਵੀਡੀਓ ਨੂੰ ਵਧੀਆ ਹੁੰਗਾਰਾ ਦਿਓਗੇ। ਤੇ
ਮੈਂ ਆਂਗਣਵਾੜੀ ਵਰਕਰ Malkit Kaur, ਇਹ ਆਸ਼ਾ ਸੁਪਰਵਾਈਜ਼ਰ ਰਣਜੀਤ ਕੌਰ।
ਸਤਿ ਸ਼੍ਰੀ ਅਕਾਲ ਜੀ।
ਆਂਗਣਵਾੜੀ ਵਰਕਰ ਸੁਖਵਿੰਦਰ ਕੌਰ।
ਮਲਕੀਤ, ਯਾਦ ਆ ਜਦੋਂ ਆਪਾਂ ਅਪੁਆਇੰਟ ਹੋਏ ਤੇ ਆਪਣਾ ਰਿਸ਼ਤਾ ਕਿਸ ਤਰ੍ਹਾਂ ਦਾ ਤਾ?
ਹਾਂ, ਆਪਣਾ ਰਿਸ਼ਤਾ ਬਹੁਤ 3-5 ਦਾ ਰਿਸ਼ਤਾ ਦਾ ਆਪਣਾ ਬਹੁਤ ਜ਼ਿਆਦਾ ਆਪਣੇ ਵਿੱਚ ਕੰਪਲਿਕੇਟਡ ਸੀ।
ਹਾਂਜੀ, ਪਰ ਰੱਬ ਜੋ ਵੀ ਕਰਦਾ ਹੈ ਹਨਾ, ਜਦ ਰੱਬ ਨੇ ਕਿਸੇ ਨੂੰ ਮਿਲਾਉਣਾ ਹੁੰਦਾ, ਰੱਬ ਨੇ ਅੱਗੇ ਕੋਈ ਕੰਮ ਲੈਣਾ ਹੁੰਦਾ ਹੈ ਨਾ, ਤਾਂ ਰੱਬ ਸੰਜੋਗ ਬਣਾਉਂਦਾ, ਇੱਕ ਦੂਸਰੇ ਨੂੰ ਮਿਲਾਉਂਦਾ ਹੈ। ਆਪਾਂ ਹਨਾ ਤਿੰਨੇ ਇਕੱਠੀਆਂ ਹੋਈਆਂ ਤੇ ਆਪਣੇ ਪਿੰਡ 'ਚ ਆਪਾਂ ਕਿੰਨੇ ਕੰਮ ਆ ਜਿਹੜੇ ਆਪਾਂ ਕਰ ਰਹੀਆਂ ਕਿੰਨੇ ਸਾਲਾਂ ਤੋਂ ਇਕੱਠੀਆਂ।
ਅਸੀਂ ਕਦੇ ਸੋਚਿਆ ਵੀ ਨਹੀਂ ਥਾ ਵੀ ਅਸੀਂ ਵੀ ਆਪਸ 'ਚ ਸਾਡਾ ਮੇਲ ਹੋਊਗਾ ਹਾਂ, ਉਹ ਹੁਣ ਅਸੀਂ ਇੰਨੀਆਂ ਮਤਲਬ ਬੈਸਟ ਹੀ ਹੈ।
ਔਰ ਇੰਨਾ ਜ਼ਿਆਦਾ। ਹਾਂਜੀ।
ਹਾਂਜੀ।
ਹਾਂ, ਆਪਾਂ ਹੁਣ ਦੇਖੋ ਪਿੰਡ 'ਚ ਤੀਆਂ ਮਨਾਉਂਦੇ ਆ, 3-4 ਸਾਲ ਹੋ ਗਏ ਸਾਨੂੰ ਤੀਆਂ ਮਨਾਉਂਦਿਆਂ ਨੂੰ, ਤੇ ਕਦੇ ਸਾਡਾ ਲੋਹੜੀ ਦਾ ਪ੍ਰੋਗਰਾਮ ਆ ਗਿਆ, ਕਦੇ ਸਾਡਾ ਕਰਵਾ ਚੌਥ ਆ ਗਿਆ, ਹੋਰ ਸਾਡੀਆਂ ਛੋਟੀਆਂ ਮੋਟੀਆਂ ਐਕਟੀਵਿਟੀਜ਼ ਪਿੰਡ 'ਚ ਹੁੰਦੀਆਂ ਰਹਿੰਦੀਆਂ ਏ, ਜਿਹੜੀਆਂ ਅਸੀਂ ਸਾਰੀਆਂ ਹੁਣ ਮਿਲ ਕੇ ਕਰਦੀਆਂ ਏ। ਕਦੇ ਇਦਾਂ ਤਾਂ ਵੀ ਅਸੀਂ ਇੱਕ ਦੂਜੇ ਨੂੰ ਦੇਖ ਕੇ ਵੀ ਰਾਜ਼ੀ ਨਹੀਂ ਤੇ ਹਨਾ, ਅਸੀਂ ਕਹਿੰਦੇ ਹੈ ਇਹ ਕਿਉਂ ਲੱਗ ਗਈ, ਮੈਂ ਕਿਉਂ, ਹਨਾ, ਇਸ ਤਰ੍ਹਾਂ ਦਾ ਕੁਝ ਆਪਣੇ 'ਚ ਚੱਲਦਾ ਰਿਹਾ ਸੀਗਾ ਕਾਫੀ ਦੇਰ ਤੱਕ। ਪਰ ਜੋ ਹੁਣ ਅੱਗੇ ਆ, ਪਤਾ ਨਹੀਂ ਹੁਣ ਲੋਕ ਕਿਸ ਤਰ੍ਹਾਂ ਸਮਝਦੇ ਹੋਣਗੇ, ਕਿਸ ਤਰ੍ਹਾਂ ਦੇਖਦੇ ਹੋਣਗੇ। ਅਸੀਂ ਤਾਂ ਹਰ ਇੱਕ ਕੰਮ ਨੂੰ ਆ ਜਿਹੜਾ ਪਿੰਡ 'ਚ ਅੱਗੇ ਹੋ ਕੇ ਕਰੀਦਾ ਹੈ। ਕੋਈ ਵੀ ਪਿੰਡ 'ਚ ਸਕੀਮ ਆਉਂਦੀ, ਉਹ ਵੀ ਆਪਾਂ ਸਾਰੇ ਲੋਕਾਂ ਤੱਕ ਪਹੁੰਚਾਉਂਦੇ ਆ ਹਨਾ। ਕੋਈ ਵੀ ਐਕਟੀਵਿਟੀ ਹੁੰਦੀ ਆ, ਉਹ ਵੀ ਆਪਾਂ ਸਭ ਤੋਂ ਪਹਿਲਾਂ ਸਭ ਤੋਂ ਮੂਹਰੇ ਹੋ ਕੇ ਕਰੀਦੀ ਆ
ਉਹਦੇ ਵਿੱਚ ਲੋਕਾਂ ਨੂੰ ਵੀ ਦੱਸੀਦਾ ਵੀ ਅਵੇਅਰ ਕਰੀਦਾ,
ਅਵੇਅਰ ਕਰੀਦਾ ਹਰ ਇੱਕ ਕੰਮ ਬਾਰੇ ਹਨਾ। ਤੇ ਹੁਣ ਅਸੀਂ ਜਿਹੜੀਆਂ ਯੋਗਾ ਕਲਾਸ ਸ਼ੁਰੂ ਕਰੀਆਂ, ਯਾਨੀ ਕਿ ਜਿਹੜੀਆਂ ਮਾਰਨਿੰਗ 'ਚ ਕਰੀਆਂ ਤੀਆਂ ਹਨਾ, ਉਹ ਆਪਣੀ ਕੋਈ ਵੀ ਸਲਾਹ ਹੁੰਦੀ, ਅਸੀਂ ਪਿੰਡ 'ਚ ਕੁਝ ਵੀ ਕਰਨਾ ਹੁੰਦਾ, ਪਹਿਲਾਂ ਅਸੀਂ ਆਪਸ 'ਚ ਦੋਨੇ ਸਲਾਹ ਕਰਦੀਆਂ, ਫਿਰ ਅਸੀਂ ਆਪਣੀਆਂ ਅੱਗੇ ਸਾਡੀਆਂ ਆਂਗਣਵਾੜੀ ਵਰਕਰ ਆ, ਜਸਵਿੰਦਰ ਕੌਰ ਆ, ਸੁਖਵਿੰਦਰ ਕੌਰ ਆ, ਅਸੀਂ ਇਹਨਾਂ ਨਾਲ ਵੀ ਗੱਲ ਕਰਦੀਆਂ ਤੇ ਅਸੀਂ ਪ੍ਰੋਗਰਾਮ ਨੂੰ ਹਰ ਇੱਕ ਨੂੰ ਅੱਗੇ ਤੱਕ ਲੈ ਕੇ ਜਾਂਦੀਆਂ।
ਇਹ ਹੈ ਵੈਸੇ ਅਸੀਂ ਇੱਕ ਪਿੰਡ ਦੀਆਂ ਤੇ ਇਹ ਦੂਜੇ ਪਰ ਇਹਨਾਂ ਨਾਲ ਸਾਡਾ ਇੰਨਾ ਜ਼ਿਆਦਾ ਪਿਆਰ ਆ, ਸਾਨੂੰ ਲੱਗਦਾ ਹੀ ਨਹੀਂ ਵੀ ਇਹ ਦੂਜੇ
ਇਹ ਦੂਜੇ ਪਿੰਡ। ਦੂਜੇ ਪਿੰਡ ਦੀਆਂ। ਇਹ ਵੀ ਸਾਡੀ ਇੱਕ ਹਾਕ ਤੇ ਪਹੁੰਚ ਜਾਂਦੀਆਂ ਹਨਾ,
ਆਪਣਾ ਪੂਰਾ ਯੋਗਦਾਨ ਦਿੰਦੀਆਂ ਉਹਨਾਂ ਨਾਲ।
ਜਦੋਂ ਵੀ ਅਸੀਂ ਬੁਲਾਉਂਦੇ ਆ, ਸਾਡੇ ਆਂਟੀ ਬੈਠੇ ਆ ਮਲਕੀਤ ਦੇ ਨਾਲ, ਹਨਾ, ਸਾਰੇ ਸਾਡਾ ਪੂਰਾ ਸਹਿਯੋਗ ਦਿੰਦੇ ਆ ਹਨਾ। ਲੋਕ ਤਾਂ ਪਤਾ ਨਹੀਂ ਕਿਆ ਸਮਝਦੇ ਹੋਣੇ, ਪਰ ਸਾਨੂੰ ਆਪਣੇ ਤੇ ਪੂਰਾ ਪ੍ਰਾਊਡ ਆ ਵੀ ਅਸੀਂ ਜਿਹੜਾ ਵੀ ਕੰਮ ਕਰਦੀਆਂ ਬਹੁਤ ਵਧੀਆ ਕਰਦੀਆਂ ਔਰ ਦਿਲ ਤੇ ਕਰਦੀਆਂ, ਆਪਣੇ ਪਿੰਡ ਵਾਸਤੇ ਕਰਦੀਆਂ, ਆਪਣੇ ਪਿੰਡ ਦੀਆਂ ਔਰਤਾਂ ਵਾਸਤੇ ਕਰਦੀਆਂ, ਉਹਨਾਂ ਦੇ ਭਲੇ ਵਾਸਤੇ।
ਔਰ ਆਪਣਾ ਰਲ ਮਿਲ ਕੇ ਕਰਦੀਆਂ।
ਰਲ ਮਿਲ ਕੇ ਕਰਦੀਆਂ।
ਵਧੀਆ ਖੁਸ਼ੀ।
ਹੁਣ ਅੱਗੇ ਤਿਉਹਾਰ ਆ ਰਿਹਾ ਲੋਹੜੀ ਦਾ, ਸਾਡੀ ਪਲੈਨਿੰਗ ਚੱਲ ਰਹੀ ਹੈ, ਅਸੀਂ ਲੋਹੜੀ ਵੀ ਪੂਰੇ ਧੂਮ-ਧਾਮ ਨਾਲ ਮਨਾਉਣੀ ਆ ਆਪਣੇ ਪਿੰਡ 'ਚ। ਠੀਕ ਹੈ ਜੀ? ਠੀਕ ਹੈ ਮਲਕੀਤ?
ਹਾਂ, ਠੀਕ ਹੈ। ਲੋਹੜੀ ਵੀ ਮਤਲਬ ਇੱਕ ਅਸੀਂ ਜਿਹੜੀ ਆਹ ਚੀਜ਼ ਸੋਚੀ ਹੈ ਨਾ ਵੀ ਜਨਾਨੀਆਂ ਦੀ ਹੈਲਥ ਵਾਸਤੇ ਹੈ ਨਾ, ਅਸੀਂ ਐਕਸਰਸਾਈਜ਼ ਜਿੱਦਾਂ ਸ਼ੁਰੂ ਕਰੀ ਦੀ ਹੈ ਨਾ, ਉਹ ਵੀ ਸਭ ਨੂੰ ਪਸੰਦ ਆ ਰਿਹਾ ਹੈ। ਹੌਲੀ ਹੌਲੀ ਸਾਰੀਆਂ ਲੇਡੀਜ਼ ਆਪਣੇ ਨਾਲ ਪਿੰਡ ਦੀਆਂ ਜੁੜ ਰਹੀਆਂ ਏ ਉਹ।
ਨਾਲ ਜੁੜ ਰਹੀਆਂ। ਪਹਿਲਾਂ ਬਜ਼ੁਰਗ ਘਰੇ ਰਹਿੰਦੇ ਸੀਗੇ, ਹੁਣ ਹੌਲੀ ਹੌਲੀ ਸਾਡੀ ਟੀਮ 'ਚ ਜ਼ਿਆਦਾ ਬਜ਼ੁਰਗ ਵੀ ਐਂਟਰੀ ਕਰ ਰਹੇ ਆ, ਜਿਨ੍ਹਾਂ ਦੇ ਗੋਡੇ ਗਿੱਟੇ ਮਤਲਬ ਪ੍ਰੋਬਲਮ ਆਉਂਦੀ ਆ, ਠੀਕ ਹੋ ਰਹੇ। ਕਾਫੀ ਬਜ਼ੁਰਗ ਜੁੜ ਗਏ ਹੁਣ ਸਾਡੇ ਨਾਲ। ਪਹਿਲਾਂ ਤਾਂ ਅਸੀਂ ਸੀਗੀਆਂ ਯੰਗਸਟਰ, ਤੇ ਹੁਣ ਬਜ਼ੁਰਗ ਵੀ ਸਾਡੇ ਨਾਲ ਕਾਫੀ ਜੁੜ ਗਏ ਆ।
ਵਧੀਆ ਗੱਲ ਹੈ, ਵਧੀਆ ਗੱਲ ਹੈ। ਪਹਿਲਾਂ ਮਤਲਬ ਵਿਰੋਧ ਤਾਂ ਹਰੇਕ ਚੀਜ਼ ਦਾ ਹੁੰਦਾ ਏ, ਪਰ ਹੁਣ ਇੱਥੇ ਮਤਲਬ ਤੱਕ ਸਾਡੀ ਉਹ ਆ ਚੁੱਕੀ ਹੈ ਵੀ ਸਾਰੇ ਸਾਡਾ ਸਾਥ ਦਿੰਦੇ ਹੀ ਆ।
ਮਤਲਬ ਕਿਸੇ ਦੀ ਸੁਣੋ ਨਾ, ਜੋ ਵਧੀਆ ਕੰਮ ਹੈ ਉਹ ਆਪਣਾ ਰੈਗੂਲਰ ਕਰਦੇ ਰਹੋ। ਲੋਕ ਆਪਣੇ ਆਪ ਕਾਰੋਬਾਰ ਜੁੜਦਾ ਚਲੇ ਜਾਂਦਾ ਹੈ, ਲੋਕ ਆਪਣੇ ਆਪ ਵੱਧਦੇ ਚਲੇ ਜਾਂਦੇ ਆ, ਕਾਰੋਬਾਰ ਲੰਬਾ ਹੁੰਦਾ ਜਾਂਦਾ ਹੈ।
ਆਉਣ ਵਾਲੇ ਟਾਈਮ 'ਚ ਵੀ ਆਪਾਂ ਇੱਦਾਂ ਹੀ ਰਹਿਣਾ ਹੈ। ਹਾਂ। ਤੇ ਇੱਦਾਂ ਹੀ ਆਪਣੇ ਪਿੰਡ ਵਾਸਤੇ, ਆਪਣੇ ਪਿੰਡ ਦੇ ਲੋਕਾਂ ਵਾਸਤੇ, ਹਨਾ, ਆਪਣੀ ਸਿਹਤ ਵਾਸਤੇ, ਸਭ ਦਾ ਖਿਆਲ ਰੱਖਣਾ ਹੈ, ਠੀਕ ਆ।
ਆਪਣੀ ਸਿਹਤ ਵਾਸਤੇ, ਉਹਨਾਂ ਦੀ ਸਿਹਤ ਵਾਸਤੇ।
ਵਾਹਿਗੁਰੂ ਇੱਦਾਂ ਹੀ ਸਾਨੂੰ ਰੱਖੇ।
ਚੜ੍ਹਦੀ ਕਲਾ 'ਚ
ਸਾਨੂੰ ਵੀ।
ਸਾਨੂੰ ਵੀ ਤੇ ਸਾਡੇ ਪਿੰਡ ਦੀਆਂ ਔਰਤਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।